Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ ਪੂਰੇ ਪੰਜਾਬ ਦੇ ਲੋਕਾਂ ਲਈ ਪੰਜਾਬ ਸਰਕਾਰ ਵੱਲੋਂ ਵੱਡੀ ਖੁਸ਼ਖਬਰੀ। ਪੰਜਾਬ ਸਰਕਾਰ ਹੁਣ ਪੰਜਾਬੀਆਂ ਦੇ ਘਰ ਘਰ ਜਾ ਕੇ ਦੇਵੇਗੀ ਆਟਾ ਦਾਲ। ਆਪਣੀ ਹੀ ਪਾਰਟੀ ਦੇ ਆਗੂਆਂ ਤੇ ਭੜਕੇ ਨਵਜੋਤ ਸਿੰਘ ਸਿੱਧੂ, ਕਿਹਾ ਜੇ ਮੇਰੀ ਰੈਲੀ ਵਿੱਚ 15,000 ਦੀ ਭੀੜ ਇਕੱਠੀ ਹੁੰਦੀ ਹੈ ਤਾਂ ਕਿਸੇ ਦੇ ਪੇਟ 'ਚ ਦਰਦ ਕਿਉਂ? ਪੰਜਾਬ 'ਚ ਲੱਗਣਗੇ ਬਿਜਲੀ ਦੇ ਲੰਬੇ ਕੱਟ, 4 ਥਰਮਲ ਪਲਾਂਟ ਹੋਏ ਬੰਦ। ਬਿਕਰਮ ਮਜੀਠੀਆ ਦੇ ਕਰੀਬੀਆਂ ਨੂੰ ਝਟਕਾ, ਨਸ਼ਾ ਤਸਕਰੀ ਮਾਮਲੇ 'ਚ ਹੁਣ SIT ਨੇ ਮਜੀਠੀਆ ਦੇ 4 ਨਜ਼ਦੀਕੀਆਂ ਨੂੰ ਕੀਤਾ ਤਲਬ। ਭਾਨਾ ਸਿੱਧੂ ਤੇ ਹੁਣ ਮੋਹਾਲੀ 'ਚ ਚੌਥਾ ਪਰਚਾ ਹੋਇਆ ਦਰਜ, ਇਮੀਗ੍ਰੇਸ਼ਨ ਏਜੰਟ ਨੇ ਬਲੈਕਮੇਲਿੰਗ ਦਾ ਕਰਵਾਇਆ ਪਰਚਾ। ਪੰਜਾਬ ਹਰਿਆਣਾ 'ਚ ਧੁੰਦ ਤੇ ਸੀਤ ਲਹਿਰ ਜਾਰੀ, 31 ਜਨਵਰੀ ਤੋਂ ਬਦਲੇਗਾ ਮੌਸਮ। ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਚੁੱਕਿਆ ਪੰਜਾਬ 'ਚ ਨਸ਼ੇ ਦਾ ਮੁੱਦਾ, ਕਿਹਾ 3 ਸਾਲ ਵਿੱਚ ਬਹੁਤ ਵਧਿਆ ਨਸ਼ਾ। ਪੰਜਾਬ 'ਚ ਆਟਾ ਦਾਲ ਸਕੀਮ ਬਾਰੇ ਪੰਜਾਬ ਸਰਕਾਰ ਨੇ ਵੱਡੀ ਖੁਸ਼ਖਬਰੀ ਸੁਣਾਈ ਹੈ। ਪੰਜਾਬ ਵਿੱਚ ਅਗਲੇ ਮਹੀਨੇ ਕਣਕ ਆਟੇ ਦੀ ਹੋਮ ਡਿਲੀਵਰੀ ਸ਼ੁਰੂ ਹੋ ਸਕਦੀ ਹੈ। ਇਸ ਨੂੰ ਸਰਕਾਰ ਬਸੰਤ ਪੰਚਮੀ ਤੋਂ ਸ਼ੁਰੂ ਕਰਨ ਦੀ ਵਿਉਂਤ ਬਣਾ ਰਹੀ ਹੈ। ਸੂਤਰਾਂ ਮੁਤਾਬਿਕ ਮੁੱਢਲੇ ਪੜਾਅ 'ਚ ਹੋਮ ਡਿਲੀਵਰੀ ਨੂੰ ਸੀਮਤ ਰੱਖਿਆ ਜਾਵੇਗਾ ਅਤੇ ਦੂਸਰੇ ਪੜਾਅ ਵਿੱਚ ਵਿਸਥਾਰ ਦਿੱਤਾ ਜਾਵੇਗਾ। ਮੌਜੂਦਾ ਸਰਕਾਰ ਦੇ ਮਾਰਚ ਵਿੱਚ 2 ਸਾਲ ਪੂਰੇ ਹੋ ਰਹੇ ਹਨ ਅਤੇ ਅੱਧ ਫਰਵਰੀ ਤੋਂ ਸਰਕਾਰ ਹੋਮ ਡਿਲੀਵਰੀ ਸ਼ੁਰੂ ਕਰ ਸਕਦੀ ਹੈ। ਫਰਵਰੀ ਵਿੱਚ 6,50,000 ਰਾਸ਼ਨ ਕਾਰਡ ਹੋਲਡਰਾਂ ਨੂੰ ਕਣਕ ਜਾਂ ਆਟੇ ਦੀ ਹੋਮ ਡਿਲੀਵਰੀ ਸ਼ੁਰੂ ਕੀਤੀ ਜਾ ਸਕਦੀ ਹੈ, ਜਿਸ ਨਾਲ ਕਰੀਬ 30 ਲੱਖ ਲਾਭਪਾਤਰੀਆਂ ਨੂੰ ਲਾਭ ਮਿਲੇਗਾ। ਪੰਜਾਬ ਸਰਕਾਰ ਨੇ ਪਹਿਲਾਂ ਕੈਬਨਿਟ ਵਿੱਚ ਹੀ ਹੋਮ ਡਿਲੀਵਰੀ ਦਾ ਫੈਸਲਾ ਕਰ ਲਿਆ ਸੀ, ਪਰ ਹਾਈ ਕੋਰਟ ਵਿੱਚ ਇਸ ਸਕੀਮ ਨੂੰ ਚੁਣੌਤੀ ਮਿਲ ਗਈ ਸੀ। ਹੋਮ ਡਿਲੀਵਰੀ ਦਾ ਕੰਮ ਲਗਾਤਾਰ ਲਟਕਦਾ ਆ ਰਿਹਾ ਹੈ। ਪੰਜਾਬ ਵਿੱਚ ਇਸ ਸਮੇਂ 1 ਕਰੋੜ 54 ਲੱਖ ਲਾਭਪਾਤਰੀ ਹਨ, ਜਿਨ੍ਹਾਂ ਨੂੰ ਕਣਕ ਜਾਂ ਆਟਾ ਦਿੱਤਾ ਜਾਣਾ ਹੈ। ਦੱਸ ਦਈਏ ਕਿ ਲਾਭਪਾਤਰੀਆਂ ਨੂੰ 5 ਕਿਲੋ ਕਣਕ ਜਾਂ ਕਣਕ ਦਾ ਆਟਾ ਉਹਨਾਂ ਦੇ ਦਰਵਾਜ਼ੇ ਤੇ ਮੁਫਤ ਦਿੱਤਾ ਜਾਵੇਗਾ। ਮਹੀਨਾਵਾਰ ਕਣਕ ਦੀ ਲੋੜ 72,500 ਟਨ ਹੈ। ਸਰਕਾਰ ਅੰਦਾਜ਼ਾ ਲਾ ਰਹੀ ਹੈ ਕਿ ਕਿੰਨੇ ਰਾਸ਼ਨ ਕਾਰਡ ਹੋਲਡਰ ਆਟਾ ਲੈਣ ਦੇ ਇੱਛੁਕ ਹਨ। ਸ਼ੁਰੂਆਤੀ ਪੜਾਅ ਤੇ ਵੰਡੇ ਜਾਣ ਵਾਲੇ ਆਟੇ ਦਾ ਅੰਦਾਜ਼ਾ ਵੀ ਲਾਇਆ ਜਾ ਰਿਹਾ ਹੈ। ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰ ਨਵਜੋਤ ਸਿੰਘ ਸਿੱਧੂ ਆਪਣੀ ਹੀ ਪਾਰਟੀ ਦੇ ਲੀਡਰਾਂ ਨੂੰ ਖੁੱਲ੍ਹ ਕੇ ਰਗੜੇ ਲਾਉਣ ਲੱਗੇ ਹਨ। ਨਵਜੋਤ ਸਿੰਘ ਸਿੱਧੂ ਨੇ ਵੰਗਾਰਦਿਆਂ ਕਿਹਾ ਕਿ ਜੇਕਰ ਉਹਨਾਂ ਦੀ ਰੈਲੀ ਵਿੱਚ 15,000 ਦੀ ਭੀੜ ਇਕੱਠੀ ਹੁੰਦੀ ਹੈ ਤਾਂ ਕਿਸੇ ਦੇ ਪੇਟ ਵਿੱਚ ਦਰਦ ਕਿਉਂ ਹੁੰਦਾ ਹੈ। ਨਵਜੋਤ ਸਿੱਧੂ ਨੇ ਉਹਨਾਂ ਦੀ ਰੈਲੀ ਕਰਵਾਉਣ ਵਾਲੇ ਮੋਗਾ ਦੇ ਦੋ ਆਗੂਆਂ ਨੂੰ ਮੁਅੱਤਲ ਕਰਨ ਤੇ ਕਿਹਾ ਕਿ ਮੈਂ ਉਹਨਾਂ ਦੇ ਨਾਲ ਖੜ੍ਹਾ ਹਾਂ। ਇਸ ਸੰਬੰਧੀ ਹਾਈ ਕਮਾਂਡ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਮੈਂ ਕਿਸੇ ਨਾਲ ਵੀ ਧੱਕਾ ਨਹੀਂ ਹੋਣ ਦਿਆਂਗਾ। ਨਿਯਮ ਸਾਰਿਆਂ ਲਈ ਇੱਕੋ ਜਿਹੇ ਹਨ। ਨਵਜੋਤ ਸਿੱਧੂ ਨੇ ਇਹ ਬਿਆਨ ਇੱਕ ਨਿੱਜੀ ਚੈਨਲ ਨਾਲ ਇੰਟਰਵਿਊ ਦੌਰਾਨ ਦਿੱਤਾ ਹੈ। ਸਿੱਧੂ ਨੇ ਕਿਹਾ ਕਿ ਕਾਂਗਰਸ ਦੀ ਸਰਕਾਰ ਉਦੋਂ ਹੀ ਬਣੇਗੀ ਜਦੋਂ ਕਾਂਗਰਸ ਨੂੰ 60 ਸੀਟਾਂ ਮਿਲਣਗੀਆਂ। ਇਹ ਸੀਟਾਂ ਲੋਕਾਂ ਵਿੱਚ ਜਾ ਕੇ ਹੀ ਮਿਲਣਗੀਆਂ। ਮੇਰੀਆਂ ਰੈਲੀਆਂ ਕਾਂਗਰਸ ਖਿਲਾਫ ਨਹੀਂ ਹੋ ਰਹੀਆਂ। ਇਹਨਾਂ ਪ੍ਰੋਗਰਾਮਾਂ ਵਿੱਚ ਮੁੱਖ ਮੰਤਰੀ bhagwant mann ਦੀ ਸਰਕਾਰ ਖਿਲਾਫ ਆਵਾਜ਼ ਉਠਾਈ ਜਾ ਰਹੀ ਹੈ। ਪੰਜਾਬ ਵਿੱਚ ਲੰਬੇ ਲੰਬੇ ਬਿਜਲੀ ਦੇ ਕੱਟ ਲੱਗ ਸਕਦੇ ਹਨ। ਭਾਵੇਂ ਪੰਜਾਬ ਸਰਕਾਰ ਨੇ ਤਲਵੰਡੀ ਸਾਬੋ ਦੇ GVK thermal plant ਖਰੀਦ ਲਿਆ ਹੈ, ਪਰ ਹੁਣ ਬਾਕੀ ਥਰਮਲ ਪਲਾਂਟ ਸਿਰਦਰਦ ਬਣ ਗਏ ਹਨ। ਪਾਵਰਕੌਮ ਦੇ ਰੋਪੜ ਪਾਵਰ ਪਲਾਂਟ ਦੇ 3 ਯੂਨਿਟ ਬੰਦ ਹੋ ਗਏ ਹਨ, ਜਿਸ ਕਾਰਨ ਸੂਬੇ ਵਿੱਚ ਬਿਜਲੀ ਸੰਕਟ ਆ ਸਕਦਾ ਹੈ। ਰੋਪੜ ਪਾਵਰ ਥਰਮਲ ਪਲਾਂਟ ਦੇ 2 ਪਲਾਂਟ ਤਕਨੀਕੀ ਨੁਕਸ ਕਾਰਨ ਅਤੇ ਇੱਕ ਓਵਰਲੋਡਿੰਗ ਕਾਰਨ ਬੰਦ ਹੋ ਗਿਆ ਹੈ, ਜਿਸ ਕਾਰਨ 630 ਮੈਗਾਵਾਟ ਘਾਟ ਪੈਦਾ ਹੋ ਗਈ ਹੈ। ਇਸ ਤੋਂ ਪਹਿਲਾਂ ਲਹਿਰਾ ਮੁਹੱਬਤ ਥਰਮਲ ਪਲਾਂਟ ਦਾ 210 ਮੈਗਾਵਾਟ ਸਮਰੱਥਾ ਦਾ ਇੱਕ ਯੂਨਿਟ ਖਰਾਬ ਹੋਣ ਕਾਰਨ ਪਿਛਲੇ 1.5 ਸਾਲ ਤੋਂ ਬੰਦ ਪਿਆ ਸੀ। ਰੋਪੜ ਥਰਮਲ ਪਲਾਂਟ ਅਤੇ ਲਹਿਰਾ ਮੁਹੱਬਤ ਪਾਵਰ ਪਲਾਂਟ ਨੂੰ ਮਿਲਾ ਕੇ ਪੰਜਾਬ ਵਿੱਚ ਕੁੱਲ 4 ਯੂਨਿਟਾਂ ਦੇ ਬੰਦ ਹੋਣ ਕਾਰਨ 840 ਮੈਗਾਵਾਟ ਦੀ ਕਮੀ ਆਈ ਹੈ। ਨਸ਼ਾ ਤਸਕਰੀ ਤੇ ਆਧਾਰਿਤ 2 ਸਾਲ ਪੁਰਾਣੇ ਮਾਮਲੇ ਦੀ ਜਾਂਚ ਕਰ ਰਹੀ DIG Harchand Singh Bhullar ਦੀ ਅਗਵਾਈ ਹੇਠਲੀ SIT ਵੱਲੋਂ ਹੁਣ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ 4 ਨਜ਼ਦੀਕੀਆਂ ਨੂੰ ਪੁੱਛ ਪੜਤਾਲ ਲਈ ਸੱਦਿਆ ਗਿਆ ਹੈ। 2 ਫਰਵਰੀ ਲਈ ਸੱਦੇ ਵਿਅਕਤੀਆਂ ਵਿੱਚ ਤਲਵੀਰ ਸਿੰਘ, ਸ਼ਿਵਚਰਨ ਸਿੰਘ, ਕੁਲਤਾਰ ਸਿੰਘ ਅਤੇ ਬੁੱਧ ਸਿੰਘ ਸ਼ਾਮਿਲ ਹਨ। ਸੋਸ਼ਲ ਮੀਡੀਆ ਸਟਾਰ ਭਾਨਾ ਸਿੱਧੂ ਦੀਆਂ ਮੁਸ਼ਕਿਲਾਂ ਵੱਧਦੀਆਂ ਜਾ ਰਹੀਆਂ ਹਨ। ਉਹਨਾਂ ਖਿਲਾਫ ਪੁਲਿਸ ਲਗਾਤਾਰ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ। ਸਭ ਤੋਂ ਪਹਿਲਾਂ ਉਹਨਾਂ ਖਿਲਾਫ ਏਜੰਟ ਵੱਲੋਂ ਪਰਚਾ ਦਰਜ ਕਰਵਾਇਆ ਗਿਆ ਸੀ ਤੇ ਜਦੋਂ ਹੀ ਉਹਨਾਂ ਦੀ ਜ਼ਮਾਨਤ ਹੋਈ ਤਾਂ ਚੈਨੀ ਚੋਰ ਦਾ ਇਲਜ਼ਾਮ ਲਗਾ ਕੇ ਇੱਕ ਹੋਰ ਪਰਚਾ ਦਰਜ ਕੀਤਾ ਗਿਆ। ਇਸ ਦੇ ਨਾਲ ਹੀ ਭਾਨਾ ਸਿੱਧੂ ਦੇ ਹੱਕ ਵਿੱਚ ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋਏ ਤੇ ਇਸ ਵਿੱਚ ਕਈ ਸਮਾਜਿਕ ਤੇ ਕਿਸਾਨ ਜਥੇਬੰਦੀਆਂ ਸ਼ਾਮਿਲ ਹਨ। ਪਰ ਦੂਜੇ ਪਾਸੇ ਭਾਨਾ ਸਿੱਧੂ ਖਿਲਾਫ ਹੁਣ ਚੌਥਾ ਪਰਚਾ ਦਰਜ ਕਰ ਲਿਆ ਗਿਆ ਹੈ। ਉਹਨਾਂ ਖਿਲਾਫ ਮੋਹਾਲੀ ਵਿੱਚ FIR ਦਰਜ ਕਰਵਾਈ ਗਈ ਹੈ। ਭਾਨਾ ਸਿੱਧੂ ਨੂੰ ਹੁਣ ਪਟਿਆਲਾ ਤੋਂ ਮੋਹਾਲੀ ਲਿਆਂਦਾ ਜਾ ਰਿਹਾ ਹੈ ਅਤੇ ਮਿਲੀ ਜਾਣਕਾਰੀ ਮੁਤਾਬਿਕ ਇਹ ਪਰਚਾ ਇਮੀਗ੍ਰੇਸ਼ਨ ਏਜੰਟ ਵੱਲੋਂ ਬਲੈਕਮੇਲਿੰਗ ਦਾ ਦਰਜ ਕਰਵਾਇਆ ਗਿਆ ਹੈ। ਭਾਨਾ ਸਿੱਧੂ ਤੇ 297, 287 ਤੇ 506 ਦੀ 506 ਧਾਰਾ ਤਹਿਤ ਮੋਹਾਲੀ ਦੇ ਇੱਕ ਥਾਣੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਭਾਨਾ ਸਿੱਧੂ ਨੂੰ ਮੋਹਾਲੀ ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਹਨਾਂ ਨੂੰ 2 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਵਿੱਚ ਧੁੰਦ ਫੈਲ ਗਈ ਹੈ। ਇਸ ਕਾਰਨ ਵਿਜ਼ੀਬਿਲਟੀ ਘੱਟ ਹੋ ਗਈ ਹੈ। ਧੁੰਦ ਦੇ ਨਾਲ ਸੀਤ ਲਹਿਰ ਚੱਲ ਰਹੀ ਹੈ। ਆਉਣ ਵਾਲੇ 4 ਦਿਨਾਂ ਵਿੱਚ ਮੌਸਮ ਅਜਿਹਾ ਹੀ ਰਹੇਗਾ। 1 ਫਰਵਰੀ ਤੋਂ 3 ਥਾਵਾਂ ਤੇ ਮੀਂਹ ਪੈਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਮੁਤਾਬਿਕ ਪੰਜਾਬ ਦੇ 15 ਜ਼ਿਲ੍ਹਿਆਂ ਵਿੱਚ ਮੌਸਮ ਖਰਾਬ ਰਹੇਗਾ, ਜਿਸ ਵਿੱਚ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਮੋਗਾ, ਲੁਧਿਆਣਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ ਸ਼ਾਮਿਲ ਹਨ। ਹੋਰ ਜ਼ਿਲ੍ਹਿਆਂ ਵਿੱਚ ਕੋਈ ਅਲਰਟ ਨਹੀਂ ਦਿੱਤਾ ਗਿਆ। ਮੌਸਮ ਵਿਭਾਗ ਅਨੁਸਾਰ 31 ਜਨਵਰੀ ਤੱਕ ਅਜਿਹਾ ਮੌਸਮ ਜਾਰੀ ਰਹਿਣ ਦੀ ਸੰਭਾਵਨਾ ਹੈ। ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਪੰਜਾਬ ਵਿੱਚ ਨਸ਼ਿਆਂ ਦਾ ਮੁੱਦਾ ਚੁੱਕਿਆ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਨਸ਼ਾ ਦਿਨੋਂ ਦਿਨ ਵੱਧ ਰਿਹਾ ਹੈ। ਰਾਜਪਾਲ ਨੇ ਕਿਹਾ ਕਿ ਜਦੋਂ ਤੋਂ ਪਿਛਲੇ 3 ਸਾਲਾਂ ਤੋਂ ਮੈਂ ਆਇਆ ਹਾਂ, ਉਦੋਂ ਤੋਂ ਦੇਖਿਆ ਹੈ ਕਿ ਪੰਜਾਬ ਦੇ ਪਿੰਡ-ਪਿੰਡ ਵਿੱਚ ਨਸ਼ਾ ਵੱਧ ਫੈਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਨਸ਼ੇ ਨੂੰ ਲੈ ਕੇ ਪੰਜਾਬ ਦੇ ਸਕੂਲਾਂ ਵਿੱਚ ਚਿੰਤਾ ਜਤਾਈ ਜਾਂਦੀ ਹੈ। ਇਸ ਨੂੰ ਰੋਕਣ ਲਈ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਸਾਥ ਦੇਣਾ ਪਵੇਗਾ। ਉਹਨਾਂ ਨੇ ਲੋਕਾਂ ਅਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਨਸ਼ਾ ਤਸਕਰਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਉਹਨਾਂ ਨੇ ਉਦਾਹਰਨ ਦਿੰਦਿਆਂ ਕਿਹਾ ਕਿ ਜਿਵੇਂ ਗ੍ਰਹਿਣੀ ਕਣਕ ਵਿੱਚੋਂ ਰੋੜ ਕੱਢ ਕੇ ਬਾਹਰ ਸੁੱਟਦੀ ਹੈ, ਉਵੇਂ ਹੀ ਇਹਨਾਂ ਨਸ਼ਾ ਤਸਕਰਾਂ ਨੂੰ ਫੜ ਕੇ ਸਮਾਜ ਤੋਂ ਬਾਹਰ ਕੱਢਣਾ ਚਾਹੀਦਾ ਹੈ। ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਤੇ ਸੂਬੇ ਵਿੱਚ ਅਸਹਿਮਤੀ ਦੀਆਂ ਆਵਾਜ਼ਾਂ ਦਾ ਗਲਾ ਘੁੱਟਣ ਦਾ ਦੋਸ਼ ਲਾਇਆ ਹੈ। ਉਹਨਾਂ ਨੇ ਕਿਹਾ ਕਿ ਭਾਨਾ ਸਿੱਧੂ ਜ਼ਾਲਮ ਆਪ ਸਰਕਾਰ ਦੇ ਤਾਜ਼ਾ ਨਿਸ਼ਾਨੇ ਤੇ ਹਨ। ਬਾਜਵਾ ਨੇ ਕਿਹਾ ਕਿ ਸਿਰਫ ਇਸ ਲਈ ਕਿ ਉਹ ਸੂਬੇ ਦੀ ਆਪ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਵਿਰੁੱਧ ਬੋਲਦੇ ਹਨ, ਉਹਨਾਂ ਨੂੰ ਕਿਸੇ ਨਾ ਕਿਸੇ ਮਾਮਲੇ ਵਿੱਚ ਫਸਾਇਆ ਜਾ ਰਿਹਾ ਹੈ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਬਾਜਵਾ ਨੇ ਮੰਗ ਕੀਤੀ ਹੈ ਕਿ ਭਾਨਾ ਸਿੱਧੂ ਨੂੰ ਤੁਰੰਤ ਪ੍ਰਭਾਵ ਨਾਲ ਰਿਹਾ ਕੀਤਾ ਜਾਵੇ ਅਤੇ ਉਸ ਵਿਰੁੱਧ ਦਰਜ ਕੀਤੇ ਗਏ ਸਾਰੇ ਝੂਠੇ ਕੇਸ ਰੱਦ ਕੀਤੇ ਜਾਣ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਅਧੀਨ ਪੰਜਾਬ ਪੁਲਿਸ ਨੇ ਨਸ਼ਾ ਵਿਰੋਧੀ ਕਾਰਕੁਨ ਪਰਮਿੰਦਰ ਸਿੰਘ ਉਰਫ ਝੋਟਾ ਨੂੰ ਤੰਗ ਕੀਤਾ ਸੀ। ਬਾਜਵਾ ਨੇ ਕਿਹਾ ਕਿ ਉਹ ਕਥਿਤ ਨਸ਼ਾ ਤਸਕਰ ਅਤੇ ਪੁਲਿਸ ਗੱਠਜੋੜ ਵਿਰੁੱਧ ਜ਼ੋਰਦਾਰ ਢੰਗ ਨਾਲ ਬੋਲ ਰਹੇ ਹਨ, ਜੋ ਆਪ ਅਤੇ ਪੰਜਾਬ ਪੁਲਿਸ ਨੂੰ ਪਸੰਦ ਨਹੀਂ ਆਇਆ। ਸੀਨੀਅਰ ਕਾਂਗਰਸੀ ਆਗੂ ਬਾਜਵਾ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ bhagwant mann, ਜੋ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਲੋਕਾਂ ਨੂੰ ਸਿਆਸੀ ਆਗੂਆਂ ਤੋਂ ਸਵਾਲ ਪੁੱਛਣ ਲਈ ਉਤਸ਼ਾਹਿਤ ਕਰਦੇ ਸਨ, ਹੁਣ ਮੁੱਖ ਮੰਤਰੀ ਬਣਨ ਤੋਂ ਬਾਅਦ ਲੋਕਾਂ ਦੀ ਆਲੋਚਨਾ ਤੋਂ ਘਬਰਾ ਗਏ ਹਨ।
ਜਿਹੜੀ ਇਹ ਕਾਂਗਰਸ ਦੀ ਆ ਸਰ, ਅਸੀਂ ਜਿਉਂ ਜੰਮੇ ਆ, ਜਿਉਂ ਜਵਾਨ ਹੋਏ ਆ, ਕਾਂਗਰਸ ਤੇ ਅਕਾਲੀ ਹਮੇਸ਼ਾ ਹੀ ਛਿੱਤਰੀ ਦਾਲ ਵੰਡਦੇ ਇਹਨਾਂ ਦਿਨਾਂ ਦੇ ਵਿੱਚ। ਉਹਨਾਂ ਨੇ ਅੱਜ ਵੀ ਵੰਡਤੀ ਹੋਣੀ ਹੈ, ਪਹਿਲਾਂ ਵੀ ਵੰਡੀ ਹੈ ਤੇ ਉੱਪਰ ਵੀ ਵੰਡੀ ਇੱਕ ਦਿਨ। ਸਮਝਦੇ ਕਿ ਨਹੀਂ ਗੱਲ? ਸਾਡੀ ਪਾਰਟੀ ਦੇਖੋ ਕਿੱਦਾਂ ਦੀ ਹੈ। ਸਾਡੀ ਪਾਰਟੀ 'ਚ ਕੋਈ ਟਿਕਟਾਂ ਦਾ ਮਸਲਾ ਨਹੀਂ, ਕੋਈ ਬੰਦਾ ਟਿਕਟ ਮੰਗਣ ਨਹੀਂ ਗਿਆ ਸਾਡੀ ਪਾਰਟੀ, ਨਾ ਕੋਈ ਜਾਊਗਾ ਹੀ ਪੂਰੇ ਪੰਜਾਬ ਦੇ ਵਿੱਚ। ਪਾਰਟੀ ਨੇ ਆਪਣਾ ਇੱਕ ਪਾਰਟੀ ਦਾ ਸਿਸਟਮ ਆ, ਉਹਨੇ ਇੱਕ ਆਪਣੇ ਸਰਵੇ ਕਰਨੇ, ਸਰਵੇ ਪਹਿਲਾਂ ਹੋਏ ਵੀ ਆ, ਹੋਰ ਹੋਣਗੇ ਅਜੇ। ਸਰਵੇ ਵੇਖ ਕੇ ਪਾਰਟੀ ਨੇ ਜਿਹੜਾ ਬੰਦਾ ਯੋਗ ਹੋਇਆ ਉਹਨੂੰ ਟਿਕਟ ਦੇਣੀ। ਕੋਈ ਟਿਕਟ ਟਾਕਟ ਨਹੀਂ ਵੰਡਣ ਜਾਂਦਾ ਜੀ, ਕੁਛ ਨਹੀਂ ਜਾਂਦਾ, ਨਾ ਹੀ ਟਿਕਟ ਮੰਗਣੀ, ਨਾ ਹੀ ਮਤਲਬ ਟਿਕਟ ਲੈਣੀ। ਜਿਹਨੂੰ ਪਾਰਟੀ ਨੇ ਦੇ ਦਿੱਤੀ ਉਹ ਇਲੈਕਸ਼ਨ ਲੜਾਂਗੇ। ਸਾਡਾ ਕਾਂਗਰਸ ਵਾਲਾ ਜਿਹੜਾ ਕਲਚਰ ਹੈ, ਕਾਂਗਰਸ ਖਤਮ ਹੋ ਗਈ, ਸਾਰੇ ਦੇਸ਼ ਚੋਂ ਖਤਮ ਹੋ ਗਈ, ਪੰਜਾਬ ਚੋਂ ਵੀ ਖਤਮ ਹੋ ਜਾਊਗੀ। ਕਾਂਗਰਸ ਦਾ ਕੋਈ ਵਜੂਦ ਨਹੀਂ, ਤਾਈਓ ਹੀ ਉਹ ਜੁੱਤੀਓ ਜੁੱਤੀ ਨਹੀਂ ਲੜਦੇ ਉਹਨਾਂ ਦੇ ਧੜੇ। ਇੱਕ ਥੋੜ੍ਹਾ ਸਾਡਾ ਮੁੱਖ ਮੰਤਰੀ ਨੇ ਜਿੰਨੇ ਵੀ ਆ ਕਾਂਗਰਸ ਦੇ ਕਿੰਨੇ ਮੁੱਖ ਮੰਤਰੀ ਆ, ਸਾਡਾ ਇਕੱਲਾ bhagwant mann ਜੀ ਆ। ਕਾਂਗਰਸ ਦੇ ਕਿਤੇ ਪ੍ਰਤਾਪ ਬਾਜਵਾ, ਰਾਜਾ ਵੜਿੰਗ, ਸਿੱਧੂ ਸਾਹਿਬ, ਪਤਾ ਨਹੀਂ ਓਪੀ ਸੋਨੀ, ਸੁੱਖੀ ਰੰਧਾਵਾ, ਪਤਾ ਨਹੀਂ ਕਿੰਨੇ ਆ।
ਅੱਜ ਵੀ ਬਾਜਵਾ ਸਾਹਿਬ ਮੌਜੂਦ ਸੀ।
ਆ ਸਾਹਿਬ ਬਾਜਵਾ ਚੱਲਿਆ, ਜਿੱਥੇ ਲੜਾਈ ਹੋਵੇ ਉੱਥੇ ਬਾਜਵਾ ਦਾ ਹੋਵੇ, ਕਿੱਦਾਂ ਹੋ ਸਕਦਾ? ਸਮਝਦੇ ਕਿ ਨਹੀਂ ਗੱਲ? ਇਹ ਤਾਂ ਕੰਮ ਹੀ ਇਹਨਾਂ ਦੇ ਹੁੰਦੇ ਸਾਰੇ। ਮਤਲਬ ਇਹ ਜਿਹੜੇ ਬੰਦੇ ਆ, ਇਹਨਾਂ ਨੇ ਕੋਈ ਲੋਕ ਹਿੱਤਾਂ ਦੀ ਗੱਲ ਨਹੀਂ ਕਰਨੀ, ਲੋਕਾਂ ਦੀ ਗੱਲ ਨਹੀਂ ਕਰਨੀ। ਇਹਨਾਂ ਦਾ ਕੋਈ ਪ੍ਰੋਗਰਾਮ ਨਹੀਂ ਹੈ ਪੰਜਾਬ ਦਾ। ਇਹਨਾਂ ਦਾ ਪ੍ਰੋਗਰਾਮ ਇਹ ਹੈ ਕਿ ਸੱਤਾ 'ਤੇ ਕਿੱਦਾਂ ਕਾਬਜ਼ ਹੋਣਾ, MP ਕਿੱਦਾਂ ਬਣਨਾ, MLA ਕਿੱਦਾਂ ਬਣਨਾ, ਆਪਾਂ ਮਤਲਬ ਜਿਹੜਾ ਚੀਫ ਮਿਨਿਸਟਰ ਕਿੱਦਾਂ ਬਣਨਾ, ਆਹ ਲੜਾਈ ਹੈ। ਸੋ ਉਹ ਲੜਨ ਦਿਓ ਜੀ, ਕੋਈ ਗੱਲ ਨਹੀਂ, ਅਜੇ ਤਾਂ ਲੜਨਗੇ ਜਦੋਂ ਵੋਟਾਂ ਨਾ ਪਈਆਂ, ਹੋਰ ਵੇਖੋ ਤੁਸੀਂ ਕੀ ਬਣਦਾ।
ਦੇਖੋ, ਇਹ ਲੜਾਈ ਹੈ, ਇੱਕ ਜੰਗ ਹੈ ਔਰ ਜੰਗ ਨੂੰ ਜੰਗ ਦੀ ਤਰ੍ਹਾਂ ਲੜਨਾ ਚਾਹੀਦਾ ਹੈ। ਜਦੋਂ ਮੈਂ ਸਰਵਿਸ ਦੇ ਵਿੱਚ ਸੀਗਾ, ਜਦੋਂ ਇਨਵੈਸਟੀਗੇਸ਼ਨ ਕਰਦਾ ਸੀ, ਉਦੋਂ ਵੀ ਅਸੀਂ ਜੰਗ ਦੀ ਤਰ੍ਹਾਂ ਹੀ ਲੜਦੇ ਸੀ, ਕਿਉਂਕਿ ਇਹ ਕੋਈ ਸਧਾਰਨ ਕੇਸ ਨਹੀਂ ਹੈ। ਜਾਂ ਤਾਂ ਕੋਈ ਕਹਿ ਦੇਵੇ ਕਿ ਬੇਅਦਬੀ ਹੋਈ ਹੀ ਨਹੀਂ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ, ਬਰਗਾੜੀ ਦੇ ਵਿੱਚ ਜਾਂ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਜੋ ਬੇਅਦਬੀ ਹੋਈ, ਜਾਂ ਤਾਂ ਡਿਕਲੇਅਰ ਕਰ ਦਿਓ ਕਿ ਕੋਈ ਬੇਅਦਬੀ ਹੋਈ ਹੀ ਨਹੀਂ। ਕਹਿ ਦਿਓ ਕਿ ਹਾਂ, ਕੋਟ ਕਪੂਰਾ ਦੇ ਵਿੱਚ ਜਾਂ ਬਹਿਬਲ ਕਲਾਂ ਦੇ ਵਿੱਚ ਕੋਈ ਗੋਲੀ ਕਾਂਡ ਹੀ ਨਹੀਂ ਹੋਇਆ, ਕਹਿ ਦੋ। ਫਿਰ ਪੰਜਾਬ ਦੀ ਜਨਤਾ ਹੈ, ਆਵਾਮ ਹੈ, ਆਵਾਮ ਨੇ ਜੋ ਕਰਨਾ ਹੈ ਉਹ ਆਵਾਮ ਆਪਣਾ ਉਹ ਕਰਦੇ ਰਹਿਣਗੇ। ਲੇਕਿਨ ਜੋ ਸਾਡੀ ਜ਼ਿੰਮੇਵਾਰੀ ਹੈ, ਬੇਸ਼ੱਕ ਮੈਂ ਸਰਵਿਸ ਛੱਡ ਦਿੱਤੀ, ਲੇਕਿਨ ਇਸ ਕੇਸ ਨੂੰ ਸਿਰੇ ਤੱਕ ਲੈ ਕੇ ਜਾਣਾ ਹੈ। ਜਿੰਨੀ ਤਾਕਤ ਪਰਮਾਤਮਾ ਨੇ ਦਿੱਤੀ ਹੈ, ਉਨੀ ਤਾਕਤ ਇਸਤੇਮਾਲ ਕਰਨੀ ਹੈ ਔਰ ਕੇਸ ਨੂੰ ਸਿਰੇ ਤੱਕ ਲੈ ਕੇ ਜਾਣਾ ਹੈ। ਔਰ ਇਹ ਜੰਗ ਵੀ ਅਸੀਂ ਜੰਗ ਦੀ ਤਰ੍ਹਾਂ ਲੜ ਰਹੇ ਹਾਂ, ਚਾਹੇ ਕਾਨੂੰਨੀ ਪੱਖ ਦੇ ਨਾਲ ਹੋਵੇ, ਚਾਹੇ ਹੁਣ ਇਸ ਮਸਲੇ ਨੂੰ ਪੋਲੀਟੀਕਲ ਬਣਾ ਦਿੱਤਾ ਗਿਆ ਹੈ। ਸ਼ੁਰੂਆਤ ਤੋਂ ਹੀ ਸਾਨੂੰ ਉਮੀਦ ਸੀਗੀ ਕਿ ਸਾਡੀ ਸਰਕਾਰ ਆਉਣ ਤੋਂ ਬਾਅਦ ਇਹ ਮਸਲਾ ਪੋਲੀਟੀਕਲ ਨਹੀਂ ਰਹੇਗਾ, ਪ੍ਰੋਫੈਸ਼ਨਲੀ ਡੀਲ ਕੀਤਾ ਜਾਊਗਾ। ਲੇਕਿਨ ਜੋ ਰਾਜਨੀਤੀ ਪਹਿਲਾਂ ਤੋਂ ਚੱਲਦੀ ਆਈ ਹੈ, ਅੱਜ ਵੀ ਵਹੀ ਰਾਜਨੀਤੀ ਚੱਲ ਰਹੀ ਹੈ। ਤਾਂ ਅਸੀਂ ਪੋਲੀਟੀਕਲ ਤੌਰ ਤੇ ਵੀ ਲੜਾਈ ਲੜਨ ਵਾਸਤੇ ਤਿਆਰ ਹਾਂ, ਰਾਜਨੀਤਿਕ ਤੌਰ ਤੇ ਵੀ ਲੜਾਈ ਲੜਨ ਵਾਸਤੇ ਤਿਆਰ ਹਾਂ। ਲੇਕਿਨ ਮੈਂ ਬਾਰ-ਬਾਰ ਬੋਲਦਾ ਹਾਂ ਕਿ ਇਸ ਮਸਲੇ ਨੂੰ ਰਾਜਨੀਤੀ ਤੋਂ ਪਰੇ ਰੱਖਿਆ ਜਾਵੇ, ਰਾਜਨੀਤੀ ਤੋਂ ਦੂਰ ਰੱਖਿਆ ਜਾਵੇ। ਜੋ ਵਿਅਕਤੀ ਇਸ ਮਸਲੇ ਦੇ ਨਾਲ ਰਾਜਨੀਤੀ ਕਰੇਗਾ, ਇਸ ਦੇ ਵਿੱਚ ਰਾਜਨੀਤੀ ਕਰੇਗਾ, ਉਸ ਦਾ ਹਿਸਾਬ ਕਿਤਾਬ ਦੇਖੋ ਪਰਮਾਤਮਾ ਨੇ ਕਰਨਾ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਕਰਨਾ ਹੈ। ਤੇ ਚਾਹੇ ਜਿੰਨੀ ਵਾਰੀ ਡੇਟ ਪਵੇ, ਜੋ ਵੀ ਹੋਵੇ, ਕੋਈ ਮੋਰਚੇ ਵਾਲਾ ਹੋਵੇ, ਕੋਈ ਕਿਸੇ ਦੇ ਨਾਲ ਕੰਪਰੋਮਾਈਜ਼ ਹੋ ਜਾਵੇ, ਲੇਕਿਨ ਸਾਡੀ ਲੜਾਈ, ਸਾਡੀ ਜੰਗ ਜਾਰੀ ਰਹੇਗੀ ਮੇਰੇ ਵੱਲੋਂ।
ਮੋਰਚਾ ਜਿਹੜਾ ਚੱਕਿਆ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ।
ਜਿਹੜਾ ਮੋਰਚਾ ਚੱਕਿਆ ਗਿਆ, ਉਹਨੂੰ ਕਿਸ
ਦੇਖੋ, ਹੁਣ ਤਾਂ ਮੋਰਚਾ ਸੀਗਾ ਨਹੀਂ, ਤੁਹਾਨੂੰ ਵੀ ਪਤਾ ਹੈ ਕਿ ਮੋਰਚਾ ਸੀਗਾ ਨਹੀਂ। ਉਹ ਤਾਂ ਮੋਰਚਾ ਚੱਕਣ ਦਾ ਇੱਕ ਚਲੋ ਜੋ ਵੀ ਇੱਕ ਬਣਾਇਆ ਗਿਆ, ਮੋਰਚਾ ਤਾਂ ਬਹੁਤ ਪਹਿਲਾਂ ਖਤਮ ਹੋ ਗਿਆ ਸੀਗਾ ਜੀ, ਮੋਰਚਾ ਬਹੁਤ ਪਹਿਲਾਂ ਖਤਮ ਹੋ ਗਿਆ ਸੀ।
ਸਰ, ਕਿਤੇ ਨਾ ਕਿਤੇ ਸਰ, ਸਰਕਾਰ ਦੇ ਵਿੱਚ ਹੁੰਦਿਆਂ ਹੋਇਆਂ ਤੁਸੀਂ ਕਿਤੇ ਨਾ ਕਿਤੇ ਸਰਕਾਰ ਦੇ ਸਵਾਲ ਖੜੇ ਕਰਦੇ, ਕੱਲ੍ਹ ਵੀ ਇੱਕ ਟਵੀਟ ਕੀਤਾ ਇੱਕ।
ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਮੈਂ ਮੁੱਦੇ ਦੀ ਰਾਜਨੀਤੀ ਕਰਦਾ ਹਾਂ ਜੀ, ਇਸ਼ੂ ਬੇਸਡ ਰਾਜਨੀਤੀ ਹੈ ਜੀ। ਮੈਂ 2021 ਦੇ ਵਿੱਚ ਜਿਸ ਸਟੈਂਡ ਤੇ ਸੀਗਾ ਇਸ ਮੁੱਦੇ ਤੇ, ਅੱਜ ਵੀ ਮੈਂ ਉਸੇ ਮੁੱਦੇ ਤੇ ਹਾਂ, ਉਸੇ ਸਟੈਂਡ ਤੇ ਹਾਂ। ਮੇਰਾ ਸਰਕਾਰ ਦੇ ਨਾਲ ਜਾਂ ਪਾਰਟੀ ਦੇ ਨਾਲ ਕੋਈ ਵਿਰੋਧ ਨਹੀਂ ਹੈ। ਮੈਂ ਤਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਹਾਂ। ਜੇਕਰ ਅਸੀਂ ਇਨਸਾਫ ਦੇਵਾਂਗੇ ਤਾਂ ਹੀ ਲੋਕਾਂ ਦੇ ਸਾਹਮਣੇ ਜਾਵਾਂਗੇ। ਜੇਕਰ ਅਸੀਂ ਇਨਸਾਫ ਦੇ ਹੀ ਨਹੀਂ ਸਕਦੇ ਤਾਂ ਲੋਕਾਂ ਦੇ ਸਾਹਮਣੇ ਜਾ ਕੇ ਕੀ ਮੂੰਹ ਦਿਖਾਵਾਂਗੇ, ਸਾਡੀ ਪਾਰਟੀ ਕੀ ਮੂੰਹ ਦਿਖਾਊਗੀ? ਤਾਂ ਮੈਂ ਤਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਹਾਂ ਕਿ ਜੋ ਵਾਅਦੇ ਕਰਕੇ ਅਸੀਂ ਆਏ ਹਾਂ, ਉਸ ਵਾਅਦੇ ਨੂੰ ਪੂਰਾ ਕਰੀਏ। ਦੂਸਰੀ ਗੱਲ ਹੈ ਕਿ ਦੇਖੋ, ਮੈਂ ਜਦੋਂ ਐਲਾਨ ਕਰ ਦਿੱਤਾ ਕਿ ਹੁਣ ਇਨਸਾਫ ਨਹੀਂ ਹੋ ਸਕਦਾ, 14 ਅਕਤੂਬਰ 2022 ਨੂੰ ਜਦੋਂ ਬਹਬਲ ਕਲਾਂ ਦੇ ਵਿੱਚ ਆਇਆ ਸੀ ਤਾਂ ਮੈਂ ਐਲਾਨ ਕੀਤਾ, ਕੁਝ ਸੋਚ ਸਮਝ ਕੇ ਕੀਤਾ। ਪਹਿਲਾਂ ਪੁਲਿਸ ਅਫਸਰ ਮੈਂ ਸੀ, ਹੁਣ ਮੈਂ ਐਡਵੋਕੇਟ ਹਾਂ। ਮੈਂ ਸਾਰਾ ਲੀਗਲ ਸਿਸਟਮ ਨੂੰ ਮਤਲਬ ਵੇਖ ਰਿਹਾ ਕਿ ਕਿਸ ਤਰੀਕੇ ਦੇ ਨਾਲ ਲੀਗਲ ਸਿਸਟਮ ਚੱਲ ਰਿਹਾ ਹੈ। ਲੇਕਿਨ ਜੋ ਲੀਗਲ ਸਿਸਟਮ ਜਿਸ ਤਰੀਕੇ ਦੇ ਨਾਲ ਚੱਲ ਰਿਹਾ ਹੈ, ਸਾਰਾ ਕੁਝ ਵੇਖ ਕੇ ਮੈਂ ਕਿਹਾ ਨਾ ਕਿ ਇਨਸਾਫ ਨਹੀਂ ਹੋ ਸਕਦਾ। ਇਨਸਾਫ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੋਣਾ ਹੈ ਔਰ ਉੱਥੋਂ ਹੀ ਹੋਣਾ ਹੈ ਔਰ ਹੋ ਵੀ ਰਿਹਾ ਹੈ। ਦੇਖੋ, ਸਮਝਣ ਦੀ ਲੋੜ ਹੈ ਜੀ, ਹੋ ਵੀ ਰਿਹਾ ਹੈ। ਲੇਕਿਨ ਸਾਡਾ ਜੋ ਮਕਸਦ ਹੈ, ਮੈਂ ਇਹੀ ਚਾਹੁੰਦਾ ਸੀ ਕਿ ਸਾਡੀ ਪਾਰਟੀ ਜਾਂ ਸਾਡੀ ਜੋ ਸਰਕਾਰ ਹੈ, ਉਸ ਵੱਲ ਮਤਲਬ ਪਬਲਿਕ ਨੂੰ ਲੱਗੇ ਕਿ ਸਰਕਾਰ ਪ੍ਰਯਾਸਰਤ ਹੈ, ਸਰਕਾਰ ਪ੍ਰਯਾਸਰਤ ਹੈ ਕਿ ਇਨਸਾਫ ਹੋ ਜਾਵੇ। ਆਪਣਾ ਪ੍ਰਯਾਸ ਕਰਨਾ ਚਾਹੀਦਾ ਹੈ, ਲੇਕਿਨ ਨਿੱਜੀ ਤੌਰ ਤੇ ਮੈਂ ਆਪਣਾ ਪ੍ਰਯਾਸ ਕਰਦਾ ਹਾਂ। ਮੈਂ ਹਰ ਥਾਂ ਤੇ ਜਾਂਦਾ ਹਾਂ, ਚਾਹੇ ਅਸੈਂਬਲੀ ਹੋਵੇ ਉੱਥੇ ਵੀ ਕੋਸ਼ਿਸ਼ ਕਰਦਾ ਹਾਂ, ਚਾਹੇ ਮੌਕਾ ਮਿਲਦਾ ਹੈ ਨਹੀਂ ਮਿਲਦਾ ਹੈ, ਜਿੰਨਾ ਵੀ ਮੌਕਾ ਮਿਲਦਾ ਹੈ ਉੱਥੇ ਵੀ ਬੋਲਦਾ ਹਾਂ। ਦਰਜਾ ਬਦਰਜਾ ਮੈਂ ਅਫਸਰਾਂ ਦੇ ਕੋਲ ਵੀ ਜਾਂਦਾ ਹਾਂ, ਉਹਨਾਂ ਦੇ ਨਾਲ ਡਿਸਕਸ ਕਰਦਾ ਹਾਂ। ਮੁੱਖ ਮੰਤਰੀ ਸਾਹਿਬ ਜਿਨ੍ਹਾਂ ਦੇ ਕੋਲ ਗ੍ਰਹਿ ਮਹਿਕਮਾ ਹੈ, ਉਹਨਾਂ ਦੇ ਨਾਲ ਵੀ ਮੈਂ ਡਿਸਕਸ ਕਰਦਾ ਹਾਂ। ਆਖਰੀ ਸਾਡੀ ਮੁਲਾਕਾਤ 28 ਨਵੰਬਰ ਨੂੰ ਹੋਈ ਸੀਗੀ ਮੁੱਖ ਮੰਤਰੀ ਸਾਹਿਬ ਦੇ ਨਾਲ, ਕਾਫੀ 1.5-2 ਘੰਟੇ ਤੱਕ ਇਸ ਸੰਬੰਧ ਦੇ ਵਿੱਚ ਗੱਲਬਾਤ ਹੋਈ ਸੀਗੀ। ਤਾਂ ਮੈਂ ਤਾਂ ਹਮੇਸ਼ਾ ਪ੍ਰਯਾਸਰਤ ਰਹਿੰਦਾ ਕਿ ਸਾਡੀ ਪਾਰਟੀ ਮਜ਼ਬੂਤ ਹੋਵੇ, ਸਾਡੀ ਸਰਕਾਰ ਮਜ਼ਬੂਤ ਹੋਵੇ। ਜੋ ਵਾਅਦਾ ਮੈਂ ਹੀ ਕਰਕੇ ਆਇਆ ਸੀ ਨਾ ਜੀ, ਫੋਟੋ ਮੇਰੇ ਹੀ ਲਗਾਏ ਗਏ ਸੀ, ਨਹੀਂ ਸਮਝੇ। ਔਰ ਮੈਂ ਮਤਲਬ ਦੇਖੋ, ਜੋ ਕੁਝ ਬੋਲ ਕੇ ਆਇਆ, ਮੈਂ ਅੱਜ ਉਸੇ ਸਟੈਂਡ ਤੇ ਹਾਂ ਔਰ ਮੇਰਾ ਵਹੀ ਸਟੈਂਡ ਰਹੇਗਾ ਜੀ ਹਮੇਸ਼ਾ।
ਤੁਸੀਂ ਆਪਣੇ tweet 'ਚ ਲਿਖਿਆ ਹੈਗਾ ਕਿ ਮੁੱਖ ਮੰਤਰੀ ਤੇ ਪੀਐਮ ਤੁਹਾਡਾ ਫੋਨ ਨਹੀਂ ਚੱਕ ਰਹੇ।
Thank ਨਹੀਂ, ਦੇਖੋ, ਜੋ ਮੈਂ ਲਿਖਤਾ ਸੱਚਾਈ ਲਿਖੀ ਹੋਈ ਹੈ ਜੀ, ਉਹਦੇ ਉੱਤੇ ਕੋਈ ਮਤਲਬ ਮੈਂ ਆਰਗੂਮੈਂਟ, ਕੋਈ ਡਿਬੇਟ ਨਹੀਂ ਕਰਾਂਗਾ। ਉਹ ਸੱਚਾਈ ਹੈ, ਇੱਕ ਇੱਕ ਵਰਡ ਜੋ ਹੈ ਸੱਚਾਈ ਹੈ। ਬਾਕੀ ਅਸੀਂ ਫਿਰ ਨੈਕਸਟ ਡੇ ਤੇ ਤੁਹਾਨੂੰ ਮਿਲਾਂਗੇ ਜੀ।
ਸਰ, ਇੱਕ ਲਾਸਟ ਵਾਲਾ, ਸੁਖਰਾਜ ਸਿੰਘ ਵੱਲੋਂ ਜਦੋਂ ਕਿਹਾ ਗਿਆ ਸੀ, ਨਹੀਂ ਨਹੀਂ ਸਰ, ਉਹ ਸਰ ਬਿਆਨ ਦੀ ਗੱਲ ਸੁਣੋ, ਬਿਆਨ
ਮੈਂ ਉਹਨਾਂ ਦੇ ਬਾਰੇ ਕੁਝ ਅੱਜ ਨਹੀਂ ਬੋਲਾਂਗਾ। ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਬਾਰ-ਬਾਰ ਬੋਲਦਾ ਹਾਂ ਕਿ ਇੱਕ ਡਿਸੀਜ਼ਡ ਦੇ ਪਿਤਾ ਜੀ ਇੱਥੇ ਵੀ ਖੜੇ ਹੋਏ ਨੇ, ਸਰਦਾਰ ਸਾਧੂ ਸਿੰਘ ਜੀ ਦੇ, ਠੀਕ ਹੈ। ਇਹਨਾਂ ਦਾ ਵੀ ਬਿਆਨ ਹੈ, ਤੁਸੀਂ ਇਹਨਾਂ ਦਾ ਵੀ ਬਿਆਨ ਲਓ। ਇਹਨਾਂ ਦਾ ਬਿਆਨ ਕੀ ਹੈ ਕਿ ਇਹਨਾਂ ਨੂੰ ਵੀ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ ਦੇ ਨਾਲ ਡੀਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ ਨੇ ਕੋਈ ਡੀਲ ਨਹੀਂ। ਤਾਂ ਮੈਂ ਕਿਸੇ ਦੇ ਖਿਲਾਫ ਕੋਈ ਆਰੋਪ ਇਸ ਵੇਲੇ ਨਹੀਂ ਲਗਾਵਾਂਗਾ।
ਸਰ।
ਜਿਨ੍ਹਾਂ ਦੇ ਉੱਤੇ ਦਬਾਅ ਹੈ ਨਾ ਜੀ, ਮੈਂ ਬਾਰ-ਬਾਰ ਇੱਕੋ ਚੀਜ਼ ਬੋਲਦਾ ਹਾਂ ਕਿ ਉਹ ਇੱਕ ਨਾ ਇੱਕ ਦਿਨ ਦਬਾਅ ਮੁਕਤ ਹੋਣਗੇ। ਦੇਖੋ, ਦਬਾਅ ਮੁਕਤ ਹੋ ਕੇ ਆਪੇ ਦੱਸਣਗੇ। ਇਨਸਾਫ ਤਾਂ ਉੱਪਰ ਹੋਣਾ ਹੈ ਜੀ।
ਅੱਜ ਚਾਰਜ।
ਸਾਡੀ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ bhagwant mann ਜੀ ਦੇ ਇੱਕੋ ਇੱਕ ਉਹਨਾਂ ਦਾ ਸਾਨੂੰ ਡਾਇਰੈਕਸ਼ਨਸ ਹੈ ਕਿ ਆਮ ਪਬਲਿਕ ਨੂੰ ਸਰਕਾਰੀ ਅਗਰ ਵੀ ਕੋਈ ਅਦਾਰਾ, ਉਹਦਾ ਫਾਇਦਾ ਹੋਣਾ ਚਾਹੀਦਾ। ਔਰ ਸ਼ਹਿਰ ਵਾਲਿਆਂ ਲਈ ਵੀ ਇੱਕ ਮੈਂ ਕਹਿੰਦਾ ਬੜਾ ਸੁਨਹਿਰੀ ਮੌਕਾ ਹੁੰਦਾ, ਕਿਉਂਕਿ ਇੰਪਰੂਵਮੈਂਟ ਟਰਸਟ ਦੀਆਂ ਜਿਹੜੀਆਂ ਸਾਰੀਆਂ ਗਵਰਨਮੈਂਟ ਦੀਆਂ ਜਿਹੜੀਆਂ ਕੋਈ ਕਲੋਨੀਜ਼ ਹੁੰਦੀਆਂ ਜਾਂ ਕਮਰਸ਼ੀਅਲ ਸਾਈਟਾਂ ਹੁੰਦੀਆਂ, ਉਹਨਾਂ ਦੇ ਸਾਰੇ ਸਰਕਾਰੀ ਤੌਰ ਤੇ ਉਹਨੂੰ ਕੋਈ ਸਾਰੀਆਂ ਚੀਜ਼ਾਂ ਪੂਰੀਆਂ ਹੁੰਦੀਆਂ ਲੈਣ ਵੇਲੇ। ਵੱਡੀ ਗੱਲ ਇਹ ਹੁੰਦੀ ਆ, ਕੋਈ ਦਿੱਕਤ ਨਹੀਂ ਆਉਂਦੀ। ਔਰ ਜਿੱਦਾਂ ਇਹਨਾਂ ਨੇ ਕਿਹਾ, ਇਹ ਬੜੇ ਅੱਛੇ ਏਰੀਏ, ਕਿਉਂਕਿ ਇਹਨਾਂ ਦੇ ਮੂਹਰੇ ਪਾਰਕਿੰਗ ਹੁੰਦੀ, ਵੱਡੀ ਗੱਲ ਇਹ ਆ। ਤੁਸੀਂ ਦੇਖ ਲਓ, ਕਮਰਸ਼ੀਅਲ ਸਾਈਟ ਕਿੱਡੀ ਵਧੀਆ ਵੀ ਹੋਵੇ, ਲੇਕਿਨ ਪਾਰਕਿੰਗ ਨਹੀਂ ਮਿਲਦੀ। ਦੇਖੋ, ਪਾਰਕਿੰਗ ਦਾ ਇਸ਼ੂ ਹਰੇਕ ਜਗ੍ਹਾ ਤੇ ਸ਼ਹਿਰ ਦੇ ਵਿੱਚ ਹੈ, ਔਰ ਇਹਨਾਂ ਦੇ ਅੱਗੇ ਤੁਸੀਂ ਜਿੱਥੇ ਕੀ ਬਣੀ ਆ ਉੱਥੇ ਪਾਰਕਿੰਗ ਹੈ। ਔਰ ਆਉਣ ਵਾਲਾ ਟਾਈਮ ਇਦਾਂ ਦਾ ਹੋਣਾ ਕਿ ਜਿਹੜਾ ਹਰੇਕ ਆਦਮੀ ਕਾਰ 'ਚ ਜਾਂਦਾ। ਔਰ ਮੇਰੇ ਲਿਹਾਜ਼ ਨਾਲ ਇੱਕ ਬੜਾ ਸੁਨਹਿਰੀ ਮੌਕਾ ਆ, ਔਰ ਜਿਹੜਾ ਰੇਟ ਘਟੇ ਆ, ਇਹ ਵੀ ਇੱਕ ਹੋਰ ਅੱਛਾ ਮੌਕਾ ਹੁੰਦਾ, ਕਿਉਂ ਰੇਟ ਕਦੀ ਮਾਰਕੀਟ 'ਚ ਘਟਦੇ ਨਹੀਂ ਆ। ਪਰ ਚਲੋ, ਇੰਪਰੂਵਮੈਂਟ ਟਰਸਟ ਦੇ ਉੱਤੇ ਫੈਸਲਾ ਲਿਆ, ਬੜੀ ਅੱਛੀ ਗੱਲ ਹੈ। ਸਾਡੇ ਕੋਲ ਪੈਸੇ ਆਊਗੇ, ਕੱਲ੍ਹ ਨੂੰ ਅਸੀਂ ਹੋਰ ਉਹਨੂੰ ਕਲੋਨੀ ਸਾਈਟ ਕੋਈ ਅੱਛੀ ਤੇ ਲਗਾਵਾਂਗੇ। ਜਿੱਦਾਂ ਇਹਨਾਂ ਨੇ ਦੱਸਿਆ ਕਿ ਸੁੰਦਰ ਨਗਰ ਦੇ ਨਾਲ ਸਾਡਾ ਜਿਹੜਾ ਲੱਗਦਾ ਏਰੀਆ, ਆਲਰੇਡੀ ਉੱਥੇ ਬਹੁਤ ਅੱਛੀ ਕਲੋਨੀ ਹੈ। ਇੰਪਰੂਵਮੈਂਟ ਟਰਸਟ ਦੀ ਕਿੰਨੀ ਸਕੀਮ ਨੰਬਰ ਹੈ?
ਸਕੀਮ ਨੰਬਰ 2।
ਸਕੀਮ ਨੰਬਰ 2 ਦੇ ਨਾਲ ਵੀ ਤੁਹਾਡੀ ਦੁਬਾਰਾ ਜਿਹੜੀ ਹੈਗੀ ਆ, ਉੱਥੇ 7 ਏਕੜ ਜਗ੍ਹਾ ਕਰੂਗੇ ਡਿਵੈਲਪ, ਉਹ ਵੀ ਇੱਕ ਅੱਛੀ, ਉਹਨੂੰ ਹੋਰ ਵਧੀਆ ਕਰਕੇ ਉਹਨੂੰ ਸਾਈਟ ਨੂੰ ਡਿਵੈਲਪ ਕਰਾਂਗੇ।
7 ਏਕੜ।
ਸੋ ਉਹ ਵੀ ਸ਼ਹਿਰ ਵਾਲਿਆਂ ਲਈ ਇੱਕ ਅੱਛਾ ਮੌਕਾ ਹੋਣਾ। ਉਹਦੇ 'ਚ ਡਰਾਅ ਵੀ ਹੋਣਾ, ਉਹਦੇ 'ਚ ਬਾਕੀ ਆਕਸ਼ਨ ਹੋਣੀ ਹੈ, 60% ਡਰਾਅ ਹੋਣਾ। ਡਰਾਅ 'ਚ ਵੀ ਸਾਡਾ ਕਿਸਮਤ ਹੁੰਦੀ ਆ, ਮੁਕੱਦਰ ਹੁੰਦਾ, ਜਿਹਦਾ ਹੈਗਾ ਉਹਨੂੰ ਸਰਕਾਰੀ ਰੇਟ ਤੇ ਮਿਲ ਜਾਣੀ ਹੈ। ਸੋ ਇਹ ਬੜਾ ਅੱਛੀ ਮੈਂ ਇਹ ਜਿਹੜੀ ਤਜਵੀਜ਼ ਆਈ ਹੈ, ਚੇਅਰਮੈਨ ਸਾਹਿਬ ਲੈ ਕੇ ਆਏ ਆ, ਕਿਉਂਕਿ ਸ਼ਹਿਰ ਦੇ ਡਿਵੈਲਪਮੈਂਟ ਵੱਲ ਨੂੰ ਧਿਆਨ ਹੈ ਇਹਨਾਂ ਦਾ, ਔਲਖ ਸਾਹਿਬ ਦਾ।
ਸੋ ਹੋਰ ਵੀ ਆਪਾਂ ਦੇਖਾਂਗੇ ਇੰਪਰੂਵਮੈਂਟ ਟਰਸਟ ਥਰੂ ਜਿਹੜੇ ਵੀ ਸ਼ਹਿਰ ਦੀ ਡਿਵੈਲਪਮੈਂਟ ਨੂੰ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਪੁਰਾਣੀ ਕਚਹਿਰੀਆਂ ਜਿਹੜੀ ਪੁੱਡਾ ਵੱਲੋਂ ਲੈ ਲਈ ਗਈਆਂ ਨੇ, ਲੱਗਦਾ ਨਹੀਂ ਆਉਣ ਵਾਲੇ ਟਾਈਮ 'ਚ ਇੰਪਰੂਵਮੈਂਟ ਟਰਸਟ ਨੂੰ ਟੇਕ ਆਫ ਕਰ ਲੈਣਾ ਚਾਹੀਦਾ, ਜੋ ਉੱਥੇ ਉੱਦਾਂ ਪੁੱਡਾ ਨੇ ਤਾਂ ਕੁਝ ਬਣਾਉਣਾ ਨਹੀਂ ਹੈਗਾ?
ਜੀ। ਨਹੀਂ, ਇੱਦਾਂ ਨਹੀਂ ਹੈ। ਆਪਾਂ ਡਿਪਾਰਟਮੈਂਟ ਵਾਈਜ਼ ਅਲੱਗ ਚੀਜ਼ਾਂ ਹੁੰਦੀਆਂ, ਕਿਉਂਕਿ ਇੰਪਰੂਵਮੈਂਟ ਟਰਸਟ ਲੋਕਲ ਬਾਡੀ ਨਾਲ ਸੰਬੰਧਿਤ ਤਾਂ ਪੁੱਡਾ ਵੀ ਹੈਗਾ ਔਰ ਉਹਦੇ ਤੇ ਵੀ ਅਸੀਂ ਸ਼ਹਿਰ ਵਾਸੀਆਂ ਨੂੰ ਬਹੁਤ ਅੱਛੀ ਚੀਜ਼ ਦੇਵਾਂਗੇ, ਕਿਉਂਕਿ ਦੇਖੋ ਸ਼ਹਿਰ ਦਾ ਅੱਜ ਤੱਕ ਇਹ ਸ਼ਹਿਰ ਜਿਹੜਾ ਸਾਡਾ ਪੁਰਾਣਾ ਸ਼ਹਿਰ ਹੈ ਔਰ ਜਦੋਂ ਇਹ ਸ਼ਹਿਰ ਦੇ ਵਿੱਚ ਕੋਈ ਨਵੀਆਂ ਚੀਜ਼ਾਂ ਨਹੀਂ ਆਉਗੀਆਂ, ਲੋਕਾਂ ਨੂੰ ਕਿੱਦਾਂ ਪਤਾ ਲੱਗੂਗਾ ਕੋਈ ਡਿਵੈਲਪਮੈਂਟ ਆਈ ਹੈ? ਸੋ ਉਸ ਸਾਈਟ ਨੂੰ ਵੀ, ਪਲੱਸ ਜਿਹੜੀ ਕੋਈ ਹੋਰ ਸਾਈਟਾਂ ਵੀ ਸਾਡੇ ਕੋਲ ਪਈਆਂ ਸ਼ਹਿਰ ਦੇ ਵਿੱਚ, ਉਹਨਾਂ ਨੂੰ ਵੀ ਬਹੁਤ ਅੱਛੇ ਢੰਗ ਨਾਲ, ਅਗਰ ਕੱਲ੍ਹ ਨੂੰ ਤਜਵੀਜ਼ ਬਣਦੀ ਹੈ, ਗਵਰਨਮੈਂਟ ਅਗਰ ਚਾਹੇ ਇੰਪਰੂਵਮੈਂਟ ਟਰਸਟ ਨੂੰ ਦੇ ਸਕਦੀ ਹੈ, ਉਹ ਇੱਕ ਤਜਵੀਜ਼ ਹੈ, ਉਹਨੂੰ ਮੈਂ ਇਨਸ਼ੋਰ ਨਹੀਂ ਕਰ ਸਕਦਾ, ਲੇਕਿਨ ਅਗਰ ਇੱਦਾਂ ਦਾ ਟਾਈਮ ਹੈ, ਲੇਕਿਨ ਉਹ ਸ਼ਹਿਰ ਦੀ ਉਹਨੂੰ ਬੈਸਟ ਚੀਜ਼ ਦੇਵਾਂਗੇ, ਲੋਕਾਂ ਨੂੰ ਉੱਥੇ ਹਰੇਕ ਤਰ੍ਹਾਂ ਦੀ ਫੈਸਿਲਿਟੀ ਮਿਲੇਗੀ, ਅੱਛੀ ਲੋਕੈਲਿਟੀ ਮਿਲੇਗੀ, ਅੱਛੀ ਗ੍ਰੀਨਰੀ ਮਿਲੇਗੀ। ਉੱਥੇ ਬਹੁਤ ਸਾਰੇ ਬੂਟੇ ਆ, ਉਹਨਾਂ ਨੂੰ ਬਚਾਵਾਂਗੇ ਵੀ, ਉਹਨੂੰ ਦੇਖਾਂਗੇ ਉਹਦਾ ਅਸੀਂ ਕੀ ਬੈਸਟ ਕਰ ਸਕਦੇ ਹਾਂ ਜਿੱਦਾਂ।